ਬਰਸਾਤਾਂ ਵਿੱਚ ਘਰਾਂ ਦੇ ਆਸ-ਪਾਸ ਗੰਦੇ ਪਾਣੀ ਨਾਲ ਕਈ ਬਿਮਾਰੀਆਂ ਨੂੰ ਸੱਦਾ ਮਿਲਦਾ ਹੈ ਅਤੇ ਕੂੜਾ ਸਮੇਂ ਤੇ ਵੀ ਨਾ ਚੱਕਣ ਨਾਲ ਇਲਾਕਿਆਂ ਵਿੱਚ ਗੰਦਗੀ ਫੈਲ ਜਾਂਦੀ ਹੈ। ਜਦੋਂ ਲੋਕ ਖੁਦ ਹੀ ਗੰਦਗੀ ਫੈਲਾਉਣ ਐਸੇ ਕੰਮ ਕਰਨ ਤਾਂ ਦੱਸੋ ਸਰਕਾਰ ਕੀ ਕਰੇ। ਦੇਖੋ ਵੀਡੀਓ ਵਿੱਚ ਨਗਰ ਨਿਗਮ ਦੇ ਸੈਨੀਟੇਸ਼ਨ ਇੰਸਪੈਕਟਰ ਹਿਤੇਸ਼ ਸ਼ਰਮਾ ਰਾਤ ਨੂੰ ਨੌਂ ਵਜੇ ਦੇ ਕਰੀਬ ਗੱਡੀ ਵਿੱਚ ਆ ਕੇ ਗੁਪਤ ਸ਼ਿਕਾਇਤ ਤੇ ਇੱਕ ਨੌਜਵਾਨ ਜੋ ਪਿੰਡ ਕੋਟਲੀ ਦੇ ਪਾਸ ਦਾ ਹੈ ਅਤੇ ਆਪਣੇ ਹੱਥ ਵਿੱਚ ਫੜਿਆ ਲਿਫਾਫਾ ਬਾਹੜਾ ਹਸਪਤਾਲ ਦੇ ਕੋਲ ਪਲਾਟ ਵਿੱਚ ਸੁੱਟਦਾ ਹੈ ਤਾਂ ਇੰਸਪੈਕਟਰ ਹਿਤੇਸ਼ ਸ਼ਰਮਾ ਉਸ ਨੂੰ ਕਾਬੂ ਕਰ ਲੈਂਦਾ ਹੈ ਤੇ ਮੌਕੇ ਤੇ ਇੰਸਪੈਕਟਰ ਚਾਲਾਨ ਕਰ ਦਿੰਦਾ ਹੈ। ਦੱਸਿਆ ਜਾ ਰਿਹਾ ਹੈ ਇਹ ਨੌਜਵਾਨ ਰੋਜ਼ਾਨਾ ਹੀ ਉਹ ਮੁਰਗੀਆਂ ਦੇ ਖੰਭ, ਗੰਦਾ ਮਾਸ ਲਿਫਾਫਿਆਂ ਵਿੱਚ ਪਾ ਕੇ ਸੁੱਟਦਾ ਸੀ, ਜਿਸ ਨਾਲ ਬਦਬੂ ਫੈਲਦੀ ਸੀ। ਇੰਸਪੈਕਟਰ ਹਿਤੇਸ਼ ਸ਼ਰਮਾ ਨੇ ਕਿਹਾ ਕਿ ਨਿਗਮ ਟੀਮ ਵੱਲੋਂ ਲਗਾਤਾਰ ਕਾਰਵਾਈ ਜਾਰੀ ਰਹੇਗੀ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਿਤੇਸ਼ ਕੁਮਾਰ ਸ਼ਰਮਾ ਜੀ।
ਹਾਂਜੀ, ਤੁਸੀਂ ਅੱਜ ਅਰਬਨ ਸਟੇਟ ਦੇ ਮੇਨ ਰੋਡ ਤੇ ਜਿੱਥੇ ਕੂੜੇ ਦਾ ਡੰਪ ਆ, ਉੱਥੇ ਦੇਖਿਆ ਜਾ ਰਿਹਾ ਤੁਸੀਂ ਇੱਕ ਰਾਤ ਦੇ ਟਾਈਮ ਚਲਾਨ ਕਰ ਰਹੇ ਆ।
ਹਾਂਜੀ।
ਇਹ ਕੀ ਟਾਈਮ ਹੋਇਆ ਸਰ?
ਨੌਂ ਵੱਜ ਕੇ ਸੱਤ ਮਿੰਟ ਹੋ ਚੁੱਕੇ ਆ।
ਤੇ ਕਿਸ ਚੀਜ਼ ਦਾ ਤੁਸੀਂ ਚਲਾਨ ਕੀਤਾ ਕੂੜੇ ਦੇ ਡੰਪ ਦੇ ਕੋਲ?
ਬ੍ਰਦਰ, ਇਹ ਬਾਹਰਲੇ ਪਾਸਿਓਂ ਬਾ- ਜਿੱਦਾਂ ਨਾਲ ਲੱਗਦੇ ਸ਼ਹਿਰ ਨੇ, ਉੱਥੋਂ ਕੂੜਾ ਲੈ ਕੇ ਇੱਥੇ ਆਉਂਦੇ ਆ, ਇੱਥੇ ਢੇਰ ਲਾ ਕੇ ਚਲੇ ਜਾਂਦੇ ਆ। ਹੁਣ ਜਿਹੜਾ ਕੂੜਾ ਲੈ ਕੇ ਆਏ ਸੀ, ਜਿਨ੍ਹਾਂ ਦਾ ਮੈਂ ਚਲਾਨ ਕੀਤਾ, ਇਹ ਪਸ਼ੂ ਪੰਛੀਆਂ ਦੀ ਖੱਲ, ਉਹਨਾਂ ਦੇ ਖੰਭ, ਜਿੱਦਾਂ ਮੁਰਗਿਆਂ ਦੇ, ਉਹਨਾਂ ਦੀ ਚਰਬੀ, ਉਹ ਚੀਜ਼ ਇਹ ਲੈ ਕੇ ਆਏ ਸੀ ਇੱਥੇ ਸੁੱਟਣ ਵਾਸਤੇ। ਇਹਨਾਂ ਦਾ ਚਲਾਨ ਕਰ ਦਿੱਤਾ ਆਪਾਂ ਜੀ।
ਤੇ ਅਰਬਨ ਸਟੇਟ ਦੇ ਏਰੀਏ ਦੇ ਵਿੱਚ ਡੰਪ ਤੇ ਦੋ ਬਕਸੇ ਲੱਗੇ ਹੋਏ ਆ, ਜਿਹਦਾ ਪੰਜਾਬੀ ਭਾਸ਼ਾ 'ਚ ਕਹਿੰਦੇ ਬਕਸੇ ਲੱਗੇ, ਉਹਨਾਂ ਤੋਂ ਬਾਹਰ ਵੀ ਕਾਫੀ ਕੂੜਾ ਹੁੰਦਾ ਆ। ਤੇ ਕੀ ਮੈਸੇਜ ਦਿੰਦੇ ਆ ਤੁਸੀਂ ਲੋਕਾਂ ਨੂੰ ਕਿ ਇਹ ਕੂੜੇ ਦਾ ਕਿੱਦਾਂ?
ਅਸੀਂ ਤਾਂ ਦੇਖੋ ਜੀ ਲੋਕਾਂ ਦੇ ਘਰ ਘਰ ਜਾ ਕੇ ਵੀ ਜੋ ਜਾਗਰੂਕ ਕਰਦੇ ਆ ਲੋਕਾਂ ਨੂੰ ਵੀ ਜਿਹੜਾ ਆਪਣਾ ਘਰ ਦਾ ਕੂੜਾ ਹੈ, ਕਿਚਨ ਵੇਸਟ ਹੈ, ਉਹਨੂੰ ਅਲੱਗ ਡਸਟਬਿਨ ਲਗਾਓ। ਜਿਹੜਾ ਸੁੱਕਾ ਕੂੜਾ ਹੈ, ਉਹਨੂੰ ਤੁਸੀਂ ਆਪ ਵੀ ਮੈਨੇਜ ਕਰ ਸਕਦੇ ਹੋ। ਜਿਸ ਤਰ੍ਹਾਂ ਲਿਫਾਫੇ ਆ, ਗੱਤੇ ਆ, ਪਲਾਸਟਿਕ ਦੀਆਂ ਬੋਤਲਾਂ, ਕੱਚ ਦੀਆਂ ਬੋਤਲਾਂ, ਉਹ ਆਪਾਂ ਇਕੱਠੀਆਂ ਕਰਕੇ ਸੇਲ ਕਰ ਸਕਦੇ ਹਾਂ, ਉਹਨੂੰ ਆਪਾਂ ਬਾਹਰ ਨਾ ਸੁੱਟੀਏ।
ਇਹ ਜੇ- ਜਿਹੜਾ ਅੱਜ ਤੁਸੀਂ ਰਾਤ ਨੂੰ ਇੱਕ ਛਾਪਾ ਮਾਰਿਆ ਆ, ਇਹ ਛਾਪਾ ਅੱਜ ਦੇ ਦਿਨ ਦਾ ਹੀ ਆ ਕਿ ਅੱਗੇ ਵੀ ਇਹ ਪ੍ਰੋਸੈਸ ਚੱਲਦਾ ਰਹੇਗਾ?
ਨਹੀਂ, ਇਹ ਰੂਟੀਨ- ਇਹ ਬ੍ਰਦਰ, ਰੂਟੀਨ 'ਚ ਹੀ ਚੱਲਣਾ ਵਾ, ਅਸੀਂ ਰੂਟੀਨ 'ਚ ਹੀ ਇਹ ਕਾਰਵਾਈ ਕਰਨੀ ਆ, ਕਿਉਂਕਿ ਸਾਡੇ ਸ਼ਹਿਰ ਦਾ ਓਨਾ ਕੂੜਾ ਹੈ ਨਹੀਂਗਾ ਜਿੰਨਾ ਕੂੜਾ ਆਸੇ-ਪਾਸਿਓਂ ਆ ਕੇ ਲੋਕ ਇੱਥੇ ਢੇਰੀਆਂ ਕਰਕੇ ਜਾਂਦੇ ਆ।